ਆਮ ਆਦਮੀ ਪਾਰਟੀ ਦੇ 8 ਵੱਡੇ ਆਗੂਆਂ ਦੇ ਵੱਲੋਂ ਪਾਰਟੀ ਛੱਡ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਖੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪ੍ਰਧਾਨ ਬਦਲਣ ਨੂੰ ਲੈ ਕੇ ਮਸਲਾ ਖੜਾ ਹੋ ਗਿਆ ਹੈ। ਅਮਨ ਅਰੋੜਾ ਦੀ ਜਿੱਦ ਮਹਿੰਗੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਆਖਰਕਾਰ ਕੀ ਹੈ ਮਸਲਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਦੇ ਕਿਹੜੇ ਆਗੂਆਂ ਦੇ ਵੱਲੋਂ ਅਸਤੀਫੇ ਦਿੱਤੇ ਗਏ ਨੇ, ਕਿਉਂ ਅਸਤੀਫੇ ਦਿੱਤੇ ਗਏ ਨੇ?
ਜਿਹੜਾ ਅਸਤੀਫੇ ਤਾਂ ਪਹਿਲਾਂ ਹੀ ਦੇ ਦਿੱਤੇ ਸੀ ਇਹਨਾਂ ਨੇ, ਇਹਨਾਂ ਨੇ ਤਾਂ ਹੁਣ ਕਹਿ ਤਾ ਕਿ ਵੀ ਆਹ ਚੱਕੋ ਕੁੰਜੀਆਂ, ਅਸੀਂ ਤਾਂ ਚੱਲੇ ਘਰੋਂ ਘਰੀ।
ਪਾਰਟੀ ਛੱਡ ਦਿੱਤੀ ਗਈ।
ਆਮ ਆਦਮੀ ਪਾਰਟੀ ਦੇ 8 ਵੱਡੇ ਤੇ ਅਹਿਮ ਆਗੂ, ਇੱਕ ਸੀਨੀਅਰ ਮੀਤ ਪ੍ਰਧਾਨ, ਇੱਕ ਮੀਤ ਪ੍ਰਧਾਨ। ਮਾਮਲਾ ਗਗਨ ਸੰਗਰੂਰ ਦਾ, ਆਮ ਆਦਮੀ ਪਾਰਟੀ ਦੀ ਰਾਜਧਾਨੀ ਦਾ ਮਾਮਲਾ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਆਪਸੀ ਅੰਦਰੂਨੀ ਖਿੱਚੋਤਾਣ ਨੇ ਪਾਰਟੀ ਜਿਹੜੀ ਲੀਰੋ ਲੀਰ ਕਰਕੇ ਰੱਖਤੀ ਹੈ। ਪਾਰਟੀ ਸੱਤਾ 'ਚ ਹੁੰਦਿਆਂ ਹੋਇਆਂ ਵੀ ਐ ਮਹਿਸੂਸ ਹੋ ਰਿਹਾ ਕਿ ਜਿਵੇਂ ਆਮ ਆਦਮੀ ਪਾਰਟੀ ਦੇ ਅੰਦਰ ਇੰਨੀ ਲੜਾਈ ਹੈ ਕਿ ਸੱਤਾ ਤਾਂ ਦੂਰ ਦੀ ਗੱਲ, ਕਿ ਇੱਥੇ ਹੁੰਦੇ ਹੀ ਨਹੀਂ ਜਿਵੇਂ ਨਾ ਕੋਈ ਕੰਮ ਹੋ ਰਿਹਾ, ਨਾ ਹੀ ਕੋਈ ਜਿਹੜਾ ਡੱਕਾ ਤੋੜਿਆ ਜਾ ਰਿਹਾ। ਇਹ ਤੋਂ ਨਾਰਾਜ਼ ਹੋ ਕੇ, ਇਹ ਤੋਂ ਦੁਖੀ ਹੋ ਕੇ ਪਾਰਟੀ ਦੇ 8 ਕੌਂਸਲਰ, ਜਿਹਦੇ ਵਿੱਚ ਨਗਰ ਕੌਂਸਲ ਦੀ ਸੀਨੀਅਰ ਮੀਤ ਪ੍ਰਧਾਨ ਪ੍ਰੀਤ ਜੈਨ, ਜਿਹਦੇ ਵਿੱਚ ਕੌਂਸਲ ਦਾ ਮੀਤ ਪ੍ਰਧਾਨ ਵਿੱਕੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਂਸਲਰ ਤੇ ਖਾਸ ਕਰਕੇ ਉਹ ਕੌਂਸਲਰ ਜਿਹੜੇ ਇਹ ਆਸ ਲੈ ਕੇ ਆਏ ਸੀ ਆਮ ਆਦਮੀ ਪਾਰਟੀ 'ਚ ਕਿ ਅਸੀਂ ਜਾਵਾਂਗੇ, ਸਾਡੇ ਵਾਰਡਾਂ ਦਾ ਕੰਮ ਹੋਊਗਾ, ਉਹਨਾਂ ਨੇ ਅਮਨ ਅਰੋੜੇ ਦੀ ਜਿੱਦ, ਆਮ ਆਦਮੀ ਪਾਰਟੀ ਦੀ ਜਿਹੜੀ ਅੰਦਰੂਨੀ ਕਲ੍ਹਾ ਤੋਂ ਦੁਖੀ ਹੋ ਕੇ, ਸੰਗਰੂਰ ਦੇ ਵਿੱਚ ਥਾਂ ਥਾਂ ਲੱਗੇ ਗੰਦਗੀ ਦੇ ਢੇਰਾਂ ਤੋਂ ਦੁਖੀ ਹੋ ਕੇ, ਕੋਈ ਸਟਰੀਟ ਲਾਈਟ ਨਹੀਂ ਚੱਲਦੀ, ਕੁਛ ਨਹੀਂ ਚੱਲਦਾ, ਉਹ ਤੋਂ ਦੁਖੀ ਹੋ ਕੇ ਉਹਨਾਂ ਨੇ ਕਿਹਾ ਕਿ ਹੁਣ ਸਾਡਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਲੋਕਾਂ ਨੇ ਪਹਿਲਾਂ ਅਸਤੀਫੇ ਦਿੱਤੇ ਸੀ, ਪਾਰਟੀ ਨੂੰ ਅਲਟੀਮੇਟਮ ਦਿੱਤਾ ਸੀਗਾ 30 ਸਤੰਬਰ ਤੱਕ ਦਾ। ਚਲੋ ਉਹ ਤੋਂ ਬਾਅਦ ਦਿਨ ਤਿਉਹਾਰ ਆ ਗਏ, ਉਹ ਗੱਲ 3 ਅਕਤੂਬਰ ਤੇ ਅੱਪੜ ਗਈ। ਪਾਰਟੀ ਕਹਿੰਦੀ ਕਿ ਤੁਸੀਂ ਠੰਡ ਰੱਖੋ, ਅਸੀਂ ਹੱਲ ਕਰ ਰਹੇ ਹਾਂ, ਅਫਸਰਾਂ ਨੂੰ ਕਹਿ ਰਹੇ ਹਾਂ, ਤੁਹਾਡੇ ਕੰਮ ਹੋਣਗੇ। ਪਰ ਗੱਲ ਜਿਹੜੀ ਮੇਨ ਸੀ, ਗੱਲ ਇਹ ਸੀ ਕਿ ਪ੍ਰਧਾਨ ਨੂੰ ਬਦਲਿਆ ਜਾਵੇ। ਭੁਪਿੰਦਰ ਨਹਿਲ ਜੋ ਕਿ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਨੂੰ ਘਰ ਤੋਰਿਆ ਜਾਵੇ, ਕੋਈ ਨਵਾਂ ਬੰਦਾ ਪ੍ਰਧਾਨ ਲਾਇਆ ਜਾਵੇ। ਉਹ ਕਹਿੰਦੇ ਕਿ 4 ਮਹੀਨੇ ਹੋ ਗਏ, 5 ਮਹੀਨੇ ਹੋ ਗਏ ਕੌਂਸਲ ਚੁਣੀ ਨੂੰ, ਬਣੀ ਨੂੰ, ਤੇ ਉਸ ਤੋਂ ਬਾਅਦ 1 ਰੁਪਏ ਦਾ ਕੰਮ ਪ੍ਰਧਾਨ ਨੇ ਨਹੀਂ ਕਰਾਇਆ, ਨਾ ਹੀ ਪ੍ਰਧਾਨ ਨੇ ਸੰਜੀਦਗੀ ਦੇ ਨਾਲ ਲਿਆ। ਉਹ ਤਾਂ ਇੱਥੋਂ ਤੱਕ ਵੀ ਇਲਜ਼ਾਮ ਲਾਉਂਦੇ ਨੇ ਕਿ ਪ੍ਰਧਾਨ ਦੇ ਅੰਦਰ ਸੰਜੀਦਗੀ ਨਹੀਂ ਹੈ। ਇਹ ਤਾਂ ਜੇ ਕਹੀਏ ਕਿ ਅੱਖੀ ਦੇਖੀ ਗੱਲ ਵੀ ਹੈ, ਕੌਂਸਲ ਦੀ ਮੀਟਿੰਗ ਚੱਲਦੀ ਹੋਵੇ, ਕੌਂਸਲ ਦੀ ਮੀਟਿੰਗ ਦੀ ਪ੍ਰਧਾਨਗੀ ਪ੍ਰਧਾਨ ਕਰਦਾ ਹੈ, ਕਾਂਗਰਸੀ 4-5 ਕੌਂਸਲਰ ਨਾਅਰੇਬਾਜ਼ੀ ਵੀ ਕਰ ਜਾਣ, ਇੱਕ ਕੌਂਸਲਰ ਦੇ ਗਲ ਵੀ ਪੈ ਜਾਣ, ਤੇ ਪ੍ਰਧਾਨ ਜੀ ਉੱਥੇ ਬੈਠ ਕੇ, ਮੇਰੀ ਅੱਖੀ ਦੇਖੀ ਗੱਲ ਹੈ ਕਿ ਪ੍ਰਧਾਨ ਜੀ ਉੱਥੇ ਬਹਿ ਕੇ ਹੱਸੀ ਗਏ। ਜਾਣੀ ਕਿ ਇਹ ਉਹਨਾਂ ਦੀ ਸੰਜੀਦਗੀ ਦੇ ਉੱਤੇ ਜਿਹੜਾ ਸਵਾਲ ਉੱਠਿਆ, ਉਹਦਾ ਪ੍ਰਮਾਣ ਹੈ ਇਹ।
ਹਰਿੰਦਰ, ਕੰਮ ਵੀ ਨਹੀਂ ਹੋ ਰਹੇ ਕੌਂਸਲ ਦੇ ਵਿੱਚ, ਫਿਰ ਆਖਰਕਾਰ ਪ੍ਰਧਾਨ ਨੂੰ ਬਦਲਿਆ ਕਿਉਂ ਨਹੀਂ ਜਾ ਰਿਹਾ?
ਹਾਂ, ਇਹ ਸਭ ਤੋਂ ਅਹਿਮ ਸਵਾਲ ਹੈ, ਪ੍ਰਧਾਨ ਨੂੰ ਕਿਉਂ ਨਹੀਂ ਬਦਲਿਆ ਜਾ ਰਿਹਾ? ਜੋ ਸੋਰਸਸ ਦੇ ਰਾਹੀਂ ਖਬਰ ਹੈ ਉਹ ਇਹ ਹੈ ਕਿ ਅਮਨ ਅਰੋੜਾ ਕਹਿੰਦੇ ਕਿ ਜੋ ਮਰਜ਼ੀ ਕਰ ਲਓ ਕੌਂਸਲਰਾਂ ਨੂੰ, ਕਹਿੰਦੇ ਇਹ ਨਹੀਂ ਬਦਲਿਆ ਜਾਂਦਾ।
ਅਮਨ ਅਰੋੜਾ ਅੜ ਗਏ।
ਅਮਨ ਅਰੋੜਾ ਅੜ ਗਏ ਤੇ ਕਿਹਾ ਜਾਂਦਾ ਹੈ ਕਿ ਅਮਨ ਅਰੋੜਾ ਦੀ ਚੁਆਇਸ ਨੇ, ਉਹਨਾਂ ਦੀ ਜਿਹੜੀ ਹੈ ਪਸੰਦ ਨੇਗੇ ਭੁਪਿੰਦਰ ਨਹਿਲ। ਤੇ ਅਮਨ ਅਰੋੜਾ ਨਹੀਂ ਇਕੱਲੇ ਅੜੇ, ਅਮਨ ਅਰੋੜਾ ਵੀ ਨਹੀਂ ਸੀ ਅੜ ਸਕਦੇ। ਜੇ ਦਿੱਲੀ ਵਾਲੇ ਕਹਿ ਦਿੰਦੇ ਕਿ ਭਾਈ ਤੁਸੀਂ ਬਦਲਣਾ ਪ੍ਰਧਾਨ ਬਦਲ ਦਿਓ, ਤਾਂ ਅਮਨ ਅਰੋੜਾ ਦੀ ਕੀ ਮਜਾਲ ਸੀ ਕਿ ਅਮਨ ਅਰੋੜਾ ਅੜ ਜਾਂਦੇ। ਅਸਲ 'ਚ ਅਮਨ ਅਰੋੜਾ ਨੇ ਉੱਪਰਲੇ ਵੀ ਅੜਾ ਲਏ, ਉੱਪਰਲੇ ਵੀ ਅੜ ਗਏ। ਕਿਹਾ ਜਾਂਦਾ ਕਿ ਜਿਹੜੇ ਸੰਗਠਨ ਨੂੰ ਦੇਖਦੇ ਨੇਗੇ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਅੰਦਰ ਬੈਠੇ ਲੋਕ, ਉਹ ਵੀ ਨਹੀਂ ਚਾਹੁੰਦੇ ਕਿ ਭੁਪਿੰਦਰ ਨਹਿਲ ਨੂੰ ਹਟਾਇਆ ਜਾਵੇ, ਬਦਲਿਆ ਜਾਵੇ, ਉਹ ਵੀ ਨਹੀਂ ਚਾਹੁੰਦੇ। ਹੁਣ ਇਹਦੇ ਦੋ ਕਾਰਨ ਨੇ। ਇੱਕ, ਭੁਪਿੰਦਰ ਨਹਿਲ ਅਮਨ ਅਰੋੜਾ ਦੀ ਚੁਆਇਸ ਨੇ। ਅਮਨ ਅਰੋੜਾ ਦੇ ਵਿਧਾਨ ਸਭਾ ਹਲਕੇ ਦੇ ਦੋ, ਸੰਗਰੂਰ ਸ਼ਹਿਰ ਦੇ ਦੋ ਵਾਰਡ ਉਸ ਹਲਕੇ 'ਚ ਆਉਂਦੇ ਨੇ। ਤੇ ਜਿਹੜੀ ਇਹ ਗੁੰਝਲਦਾਰ ਸਿਆਸਤ ਹੈ, ਇੱਕ ਪਾਸੇ ਬੀਬਾ ਨਰਿੰਦਰ ਕੌਰ ਭਰਾਜ, ਇੱਕ ਪਾਸੇ ਅਮਨ ਅਰੋੜਾ। ਜਾਣਕਾਰ ਇਹ ਦੱਸਦੇ ਨੇ ਕਿ ਇਸ ਸਾਰੇ ਮਸਲੇ ਦੇ ਵਿੱਚ ਬੀਬਾ ਜੀ ਨੇ ਤਾਂ ਕੌਂਸਲਰਾਂ ਨੂੰ ਕਹਿਤਾ ਸੀ ਕਿ ਭਾਈ ਜੋ ਤੁਸੀਂ ਕਰਨਾ ਕਰ ਲਓ, ਮੇਰਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਇੱਕ ਖਬਰ ਇਹ ਹੈ। ਦੂਜਾ ਇਹ ਵੀ ਖਬਰ ਹੈ ਕਿ ਬੀਬਾ ਜੀ ਅੰਦਰ ਖਾਤੇ ਚੁੰਡੀਆਂ ਵੀ ਵੱਢੀ ਗਏ, ਅੰਦਰ ਖਾਤੇ ਕਹਿਣਾ ਹੁੰਦਾ ਕਿ ਘੋੜੀ ਭਜਾਉਣ ਵਾਲੇ ਜਿਹੜਾ ਘੋੜ ਸਵਾਰ ਹੁੰਦਾ ਉਹਨਾਂ ਨੂੰ ਬਹੁਤ ਪਤਾ ਹੁੰਦਾ ਕਿ ਕਿੰਨੀ ਕੁ ਲਗਾਮ ਖਿੱਚਣੀ ਹੈ ਤੇ ਨਾਲੇ ਸ਼ੀਸ਼ੀ ਕਰੀ ਜਾਣਾ ਵੀ ਲਗਾਮ ਵੀ ਖਿੱਚੀ ਜਾਣੀ ਤੇ ਘੋੜੀ ਨੂੰ ਸ਼ੀਸ਼ੀ ਵੀ ਕਰੀ ਜਾਣਾ ਕਿ ਇੱਦਾਂ ਲੱਗੇ ਘੋੜੀ ਥੱਲਿਓਂ ਨਿਕਲ ਰਹੀ ਹੈ, ਵੀ ਯਾਨੀ ਕਿ ਉਸ ਤਰੀਕੇ ਦੇ ਨਾਲ ਬੀਬਾ ਜੀ ਵਿਚਰਦੇ ਨਜ਼ਰ ਆਏ। ਸੰਗਰੂਰ ਦੀ ਸਿਆਸਤ ਨੂੰ ਆਮ ਆਦਮੀ ਪਾਰਟੀ ਨੂੰ ਸਮਝਣਾ ਹੋਵੇ, ਇੱਥੇ ਇਹ ਗੱਲ ਹੈ ਕਿ ਇੱਕ ਅਨਾਰ ਹੈ, ਕਈ ਬਿਮਾਰ ਨੇ। ਬੀਬਾ ਜੀ ਦੀ ਕਾਰਜਸ਼ੈਲੀ ਨੂੰ ਲੈ ਕੇ ਸ਼ਹਿਰ ਵਾਸੀ ਬਹੁਤੇ ਖੁਸ਼ ਨਹੀਂ ਹੈਗੇ। ਹੁਣ ਕੌਂਸਲ ਬਣੀ ਸੀਗੀ, ਉਹ ਤੋਂ ਵੀ ਸ਼ਹਿਰ ਵਾਸੀ ਬਹੁਤੇ ਖੁਸ਼ ਨਹੀਂ ਹੈਗੇ। ਲੋਕ ਸਭਾ ਮੈਂਬਰ ਤਾਂ ਜਿਹੜੇ ਹੈਗੇ ਆ ਮੀਤ ਹੇਅਰ, ਉਹ ਤਾਂ ਐਂ ਲੱਗਦਾ ਕਿ ਬਰਨਾਲੇ ਵਾਲਿਆਂ ਨੇ ਇਕੱਲਿਆਂ ਨੇ ਚੁਣੇ ਨੇਗੇ, ਸੰਗਰੂਰ ਵਾਲਿਆਂ ਨੂੰ ਤਾਂ ਭੁੱਲ ਭੁਲੇਖੇ ਕਿ ਮੈਨੂੰ ਲੱਗਦਾ ਕਿ ਤੁਸੀਂ ਉਹਨਾਂ ਦੀ ਵਿਜ਼ਿਟ ਕੱਢ ਕੇ ਦੇਖ ਲਓ ਸੰਗਰੂਰ ਸ਼ਹਿਰ ਦੇ ਵਿੱਚ ਉਹਨਾਂ ਦੀਆਂ ਕਿੰਨੀਆਂ ਨੇਗੀਆਂ, ਉਹ ਕਿੰਨੇ ਦੌਰੇ ਕਰ ਗਏ, ਧੰਨਵਾਦੀ ਦੌਰੇ ਕਿੰਨੇ ਕਰ ਗਏ, ਕਿੰਨੀ ਗ੍ਰਾਂਟ ਉਹਨਾਂ ਨੇ ਸੰਗਰੂਰ ਸ਼ਹਿਰ ਨੂੰ ਦਿੱਤੀ ਹੈ।
ਕਿੰਨੀ ਗ੍ਰਾਂਟ ਆਈ ਆ,
ਯਾਨੀ ਕਿ ਉਹਦਾ ਐਂ ਲੱਗਦਾ ਕਿ ਬਰਨਾਲੇ ਦੀ ਲੋਕ ਸਭਾ ਮੈਂਬਰ ਨੇ ਵੀ ਹਲਕਾ ਬਰਨਾਲਾ ਹੀ ਬਣਾ ਦਿੱਤਾ ਗਿਆ ਹੁੰਦਾ ਜਿਵੇਂ। ਯਾਨੀ ਕਿ ਇਹ ਹਾਲਾਤ ਨੇ। ਸ਼ਹਿਰ ਤਾਂ ਤਰਾਹ ਤਰਾਹ ਕਰ ਰਿਹਾ, ਲੋਕਾਂ ਨੇ ਤਾਂ ਆਪਣੇ ਕੰਮ ਲੈਣੇ ਨੇ, ਲੋਕਾਂ ਨੇ ਤੁਹਾਡੀ ਸਿਆਸਤ ਤੋਂ ਕੁਛ ਨਹੀਂ ਲੈਣਾ, ਤੁਹਾਡੀ ਸਿਆਸਤ ਦੀ ਭੇਟ ਚੜ੍ਹ। ਇਹ ਤਾਂ ਸਬੂਤ ਹੀ ਮਿਲ ਗਿਆ ਕਿ ਇਹਨਾਂ ਦੀ ਅੰਦਰੂਨੀ ਸਿਆਸਤ ਸੀ ਜਿਹੜੀ ਸਿਆਸਤ ਦੇ ਕਰਕੇ ਕੌਂਸਲਰ ਵੀ ਦੁਖੀ ਹੋ ਗਏ। ਗਗਨ, ਜਿਹੜੇ ਆਊਟਰ ਵਾਰਡ ਨੇ ਉਹਨਾਂ ਦਾ ਤਾਂ ਬੁਰਾ ਹਾਲ ਹੋਣਾ ਹੀ ਹੋਣਾ ਸੀਗਾ। ਜਿਹੜੇ ਸ਼ਹਿਰ ਦੇ ਅੰਦਰਲੇ ਵਾਰਡ ਨੇ ਜਿੱਥੋਂ ਜ਼ਿਆਦਾਤਰ ਕੌਂਸਲਰ ਜਿਹੜੇ ਆ ਉਹ ਵਿਰੋਧੀ ਪਾਰਟੀਆਂ ਦੇ ਜਿੱਤੇ ਹੋਏ ਆ, ਚਾਹੇ ਕਾਂਗਰਸ ਦੇ ਨੇ ਚਾਹੇ BJP ਦੇ ਨੇ, ਜਾਂ ਫਿਰ ਆਜ਼ਾਦ ਕੌਂਸਲਰ ਨੇਗੇ ਉਹ ਨੇ, ਤਾਂ ਉੱਥੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹਨਾਂ ਦਾ ਤਾਂ ਕੌਂਸਲਰ ਹੀ ਆਊਟਰ ਆਊਟਰ ਸ਼ਹਿਰ ਚੋਂ ਜਿੱਤੇ ਸੀਗੇ। ਤਾਂ ਇਸ ਸਾਰੀ ਸਥਿਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਖਤਰੇ ਦੀ ਵੀ ਘੰਟੀ ਹੈ, ਚਿੰਤਾ ਦੀ ਵੀ ਘੰਟੀ ਹੈ ਕਿ ਇਹਨਾਂ ਦੇ 8 ਕੌਂਸਲਰ ਦੁਖੀ ਹੋ ਕੇ ਸਿਰ ਮੱਥਾ ਪਚਾਉਣ ਤੋਂ ਬਾਅਦ ਗਏ ਹੈ। ਹੁਣ ਚਰਚਾ ਚੱਲੀ ਹੈ ਕਿ ਇਹਨਾਂ ਨੂੰ ਆਫਰ ਦਿੱਤਾ ਗਿਆ ਕਿ ਪ੍ਰਧਾਨ ਜੀ ਨੂੰ 6 ਮਹੀਨਿਆਂ ਵਾਸਤੇ ਛੁੱਟੀ ਤੇ ਭੇਜ ਦਿੰਦੇ ਆ। ਪ੍ਰਧਾਨ ਵੀ ਛੁੱਟੀ ਤੇ ਜਾਂਦੇ ਹੁੰਦੇ ਆ ਕਦੇ? ਇਹ ਕੋਈ ਅਫਸਰ ਥੋੜ੍ਹਾ ਹੈ, ਕੋਈ ਕਰਮਚਾਰੀ ਥੋੜ੍ਹਾ ਛੁੱਟੀ ਤੇ ਭੇਜ ਦੋਗੇ? ਜਾਂ ਉਹ ਹਟਾਇਆ ਜਾ ਸਕਦਾ ਜਾਂ ਉਹ ਕੰਮ ਕਰੂਗਾ। ਯਾਨੀ ਕਿ ਬਚਕਾਨਾ ਸਿਆਸਤ ਦਾ ਵੀ ਸਬੂਤ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕਿ ਵੀ ਛੁੱਟੀ ਤੇ ਭੇਜ ਦਿੰਦੇ ਆ, ਤੁਸੀਂ ਜਾਂ ਤਾਂ ਉਹਨੂੰ ਹਟਾ ਦਿਓ ਜਾਂ ਕੋਈ ਉਹਨੂੰ ਕੰਮ ਕਰਨ ਦਿਓ, ਯਾਨੀ ਕਿ ਛੁੱਟੀ ਵਾਲਾ ਤਾਂ ਆਪਸ਼ਨ ਹੀ ਨਹੀਂ ਹੁੰਦਾ ਵੀ। ਯਾਨੀ ਕਿ ਇਹੋ ਜਿਹੀ ਸਿਆਸਤ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੁੱਲ ਮਿਲਾ ਕੇ ਇਹ ਆਪਣੇ ਆਪ ਨੂੰ ਖੱਬੀ ਖਾਂ ਕਹਾਉਂਦੇ ਸੀ। ਸੰਗਰੂਰ ਦੇ ਲੋਕਾਂ ਨੇ ਇਹਨਾਂ ਨੂੰ ਬੜਾ ਮਾਣ ਤੇ ਇੱਜ਼ਤ ਬਖਸ਼ੀ, ਏਡੇ ਏਡੇ ਵੱਡੇ ਰੁਤਬਿਆਂ ਤੇ ਪਹੁੰਚਾਇਆ, ਪਰ ਉਹਦਾ ਇਵਜ਼ ਦੇ ਵਿੱਚ ਸੰਗਰੂਰ ਵਾਲਿਆਂ ਨੂੰ ਅੱਜ ਕੁਛ ਨਹੀਂ ਮਿਲ ਰਿਹਾ। ਜੇ ਕਹੀਏ ਕੌਂਸਲ ਵੀ ਬਣ ਗਈ, ਕੌਂਸਲ ਦੇ ਵਿੱਚ ਤਾਂ ਖੈਰ ਸੰਗਰੂਰ ਵਾਲਿਆਂ ਨੇ ਸਾਫ਼ ਕਰਤਾ ਕਿ ਅਸੀਂ ਤੁਹਾਡੇ ਨਾਲ ਨਹੀਂ ਹੈਗੇ, ਨਾ ਅਸੀਂ ਕਾਂਗਰਸ ਨਾਲ ਆ, ਨਾ ਅਕਾਲੀਆਂ ਨਾਲ ਆ, ਨਾ ਬੀਜੇਪੀ ਨਾਲ ਆ। ਸਭ ਤੋਂ ਵੱਡੀ ਗਿਣਤੀ 'ਚ ਆਜ਼ਾਦ ਕੌਂਸਲਰ ਜਿੱਤੇ ਸੀ। ਆਜ਼ਾਦ ਕੌਂਸਲਰ 5 ਇਹਨਾਂ ਨਾਲ ਚਲੇ ਗਏ, ਬਾਕੀ 2 ਨੇ ਬਾਹਰੋਂ ਸਮਰਥਨ ਕਰਤਾ, 7 ਇਹਨਾਂ ਦੇ ਨਾਲ ਚਲੇ ਗਏ ਇਨਡਾਇਰੈਕਟਲੀ। ਫਿਰ ਚਰਚਾ ਤਾਂ ਇਹ ਵੀ ਹੈ ਕਿ ਇੱਕ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਨੇ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਨੇ, ਉਹਨਾਂ ਨੇ ਵੀ ਇਹਨਾਂ ਨੂੰ ਸਮਰਥਨ ਕੀਤਾ ਆਮ ਆਦਮੀ ਪਾਰਟੀ ਨੂੰ। ਬੀਜੇਪੀ ਦੀ ਇੱਕ ਕ੍ਰਾਸ ਵੋਟ ਇੱਧਰ ਗਈ ਹੋਈ ਹੈ। ਯਾਨੀ ਕਿ ਬਹੁਤ ਇਹਨਾਂ ਨੂੰ ਪਾਰਟੀ ਲਾਈਨ ਤੋਂ ਬਾਹਰ ਜਾ ਕੇ ਵੀ ਭੁਪਿੰਦਰ ਨਹਿਲ ਦੇ ਨਾਲ ਲੋਕ ਖੜ੍ਹੇ। ਪਰ ਅੱਜ ਭੁਪਿੰਦਰ ਨਹਿਲ ਬਾਰੇ ਚਲੋ ਉਹਨਾਂ ਦਾ ਵੀ ਇੱਕ ਪੱਖ ਹੈ ਕਿ ਮੈਨੂੰ ਹਜੇ ਟਾਈਮ ਹੀ ਕੀ ਮਿਲਿਆ, ਸਰਕਾਰ ਕੰਮ ਅਫਸਰਸ਼ਾਹੀ ਸਾਥ ਨਹੀਂ ਦੇ ਰਹੀ, ਕੌਂਸਲ ਦੇ ਵਿੱਚ ਮੁਲਾਜ਼ਮ ਨਹੀਂ ਪੂਰੇ ਹੈਗੇ, ਯਾਨੀ ਕਿ ਉਹ ਉਹਨਾਂ ਦੇ ਤਰਕ ਆਪਣੀ ਥਾਂ ਤੇ ਸਹੀ ਨੇ। ਪਰ ਇਸ ਗੱਲ ਨੂੰ ਕਿਤੇ ਨਹੀਂ ਨਕਾਰਿਆ ਜਾ ਸਕਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਅੰਦਰਲੇ ਖਾਤੇ ਵੱਡੇ ਆਗੂਆਂ ਦੀ ਲੜਾਈ ਹੈ, ਸੰਗਰੂਰ ਦੇ ਅੰਦਰ ਜਿਹੜੀ ਅੰਦਰਲੀ ਕਸ਼ਮਕਸ਼ ਹੈ, ਜਿਹਦੇ ਵਿੱਚ MLA, ਪ੍ਰਧਾਨ, ਮੁੱਖ ਮੰਤਰੀ ਮੁੱਖ ਰੂਪ ਦੇ ਵਿੱਚ ਨੇ, ਫਿਰ ਇਹਨਾਂ ਦੇ ਥੱਲੇ ਆਪਸ 'ਚ ਧੜੇ ਨੇਗੇ। ਮੁੱਖ ਮੰਤਰੀ ਦੇ ਨੇੜਲੇ ਸਾਥੀ ਨੇ ਜਿਹੜੇ, ਉਹ ਉਹਨਾਂ ਦੇ ਜਿਹੜੇ ਪਿੰਡ ਦੇ ਲੋਕ ਨੇ ਉਹ ਅੱਡ ਲੱਤਾਂ ਖਿੱਚਦੇ ਨੇ, ਇੱਕ ਵੱਡਾ ਸਿੱਖਿਆ ਵਪਾਰੀ ਹੈ ਉਹ ਅੱਡ ਲੱਤਾਂ ਖਿੱਚਦਾ ਹੈ। ਯਾਨੀ ਕਿ ਇਹ ਸਾਰੀਆਂ ਚੀਜ਼ਾਂ ਨੇ ਜਿਹਨੇ ਓਵਰਆਲ ਆਮ ਆਦਮੀ ਪਾਰਟੀ ਦਾ ਵੀ ਨੁਕਸਾਨ ਕੀਤਾ ਤੇ ਸੰਗਰੂਰ ਦਾ ਤਾਂ ਬੇੜਾ ਗਰਕ ਕੀਤਾ ਹੈ।
ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।